ਉਹ ਭੱਜ ਗਿਆ ਭੱਜ ਗਿਆ ਉਹ ਖਲੋਤਾ ਇੱਥੇ ਹੀ।
ਕਾਹਦਾ ਰੌਲਾ ਪੈਣ ਡਿਆ ਵਾ? ਕਾਹਦਾ ਰੌਲਾ ਵਾ? ਹਾਂ ਹਾਏ ਮੁੰਡਾ ਭੱਜ ਗਿਆ ਈ ਓ। ਲੱਲੋ ਹੁਣ ਕੀ ਬਣੂਗਾ? ਹਾਏ ਤੇ ਛਾਲੀ ਭੱਜਾ ਜਾਂਦਾ ਵਾ। ਮਗਰੇ ਇਹਨਾਂ ਦਾ ਪਾਪਾ ਜੀ ਭੱਜਾ ਜਾਂਦਾ ਵਾ। ਉਹਨੇ ਹੁਣ ਨੀ ਉਹ ਡਾਈ ਦੇਣੀ।
ਓ ਓ ਓ ਸਾਹ ਚੜ ਗਿਆ
ਪਾਪਾ ਤੂੰ ਤੂੰ ਕਿਉਂ ਭੱਜਣ ਡਿਆ ਵਾ?
ਤੂੰ ਤੇ ਮੈਂ ਆਖਿਆ ਬਾਥਰੂਮ ਉੱਥੇ ਕਰ ਲਾ।
ਮੈਨੂੰ ਕਾਹਲਾ ਆਇਆ ਵੀ ਮੈਂ ਨਹਿਰ ਤੇ ਕਰਨਾ ਵਾ।
ਤੂੰ ਉਹ ਉੱਥੇ ਹੀ ਕਰ ਲੈਣਾ ਸੀ ਓਹੋ। ਤੂੰ ਤੇ ਮੈਨੂੰ ਭਜਾ ਭਜਾ ਮਾਰਤਾ ਉਹ ਮੁੰਡੇ ਨੇ।
ਮੈਂ ਕਿੱਥੇ ਜਾਣਾ ਸੀ
ਕਿਆ ਕਰ ਲਾ ਕਰ ਲਾ। ਛੱਡ ਆਇਆ ਵਾ।
ਮੈਂ ਤੇ ਛੱਡ ਆਇਆ ਤੁਸੀਂ ਕੀ ਦੌੜਾਂ ਲਾਉਣ ਦੇ ਦੋਵੇਂ ਜਣੇ?
ਓਏ ਆਖੜਿਆ ਬਾਥਰੂਮ ਕਰਨਾ ਵਾ। ਤੇ ਮੈਂ ਉਹਨੂੰ ਛੱਡ ਦਿੱਤਾ ਉੱਥੋਂ। ਤੇ ਮੈਂ ਤਾਂ ਆਖਿਆ ਉੱਥੇ ਕਰ ਤੇ ਇਹ ਭੱਜਾ ਆਇਆ ਮੈਂ ਤਾਂ ਆਖਿਆ ਭੱਜ ਗਿਆ ਏ।
ਤੁਸੀਂ ਜਿੱਦਾਂ ਡਾਂਗ ਫੜ ਕੇ ਉਹਦੇ ਮਗਰ ਭੱਜਣ ਦੇ ਕਿਸੇ ਨੇ ਵੇਖ ਲਿਆ ਨਾ ਉਦਾਂ ਤੇ ਪਤਾ ਨਹੀਂ ਏਦਾਂ ਕੇਸ ਪੈ ਜਾਣਾ ਵਾ।
ਓਏ ਉਦਾਂ ਹੀ ਮੇਰੇ ਹੱਥ 'ਚ ਰੱਖੀ ਸ਼ੌਂਕ ਕੇ ਤੌਰ ਤੇ ਮੈਂ ਕਿਹੜਾ ਮਾਰਨ ਡਿਆ ਵਾਂ।
ਉਹ ਸ਼ੌਂਕੀਆ ਤੌਰ ਤੇ ਤੇ ਹੈਗੀ ਆ ਲੋਕਾਂ ਨੇ ਨਹੀਂ ਨਾ ਇਹ ਵੇਖਣਾ ਵੀ ਇਹ ਸ਼ੌਂਕੀਆ ਤੌਰ ਤੇ ਆ।
ਤੇ ਹੁਣ ਕਿੱਥੇ ਛੱਡ ਕੇ ਆਇਆ ਉਹਨੂੰ ਕੁੜੀ ਨੂੰ?
ਕੁੜੀ ਨੂੰ ਮੈਂ ਛੱਡ ਆਇਆ ਉਹਦੇ ਸਹੁਰੇ ਹੀ।
ਸਹੁਰੇ ਛੱਡ ਕੇ ਆਇਆ ਵਾਂ।
ਤੁਸੀਂ ਕਿਹੜੀ ਚੰਗੀ ਕੀਤੀ ਆ ਉਹਦੇ ਨਾਲ?
ਕਿਉਂ?
ਕਿਉਂਕਿ ਰੋਂਦੀ ਗਈ ਸਾਰੇ ਰਾਹ ਉਹ।
ਉਹ ਪਹਿਲਾਂ ਤੇ ਤੇਰੇ ਨਾਲ ਉੱਥੇ ਗੱਲਾਂ ਕਰਦੀ ਸੀ ਨਾ ਅੰਦਰ। ਕੀਤੀਆਂ ਨਾ ਕਰ ਕੀਤੀਆਂ ਕਿ ਨਹੀਂ ਲੈ ਕੇ ਗਿਆ ਸੀ ਨਾ ਉਹਨੂੰ ਉੱਧਰ।
ਕਰਦੀ ਸੀ
ਉਹ ਮੁੜ ਕੇ ਸੁਮਨ ਨੂੰ ਡਈ ਸੀ ਕੋ ਪੁੱਛਣ। ਤੇ ਸੁਮਨ ਆਂਦੀ ਤੈਨੂੰ ਮੈਂ ਕੀ ਦੱਸਾਂ? ਤੇ ਮੈਂ ਕਿਹਾ ਮੈਂ ਮੁੜ ਕੇ ਲਿਆ ਸੁਣ। ਮੈਂ ਉਸੇ ਵੇਲੇ ਅੰਦਰ ਚਲ ਗਿਆ ਮੈਂ ਕਿਹਾ ਹਾਂ ਕੀ ਲੱਗੇ ਸੀ ਦੱਸਣ। ਮੁੜ ਕੇ ਸੁਮਨ ਵੀ ਚੁੱਪ ਵੱਟ ਗਈ ਸੀ। ਤੇ ਕੁੜੀ ਦਾ ਮੈਨੂੰ ਮਨ ਮਤਲਬ ਨਹੀਂਗਾ ਕੋਈ ਵੀ ਸਾਡੇ ਘਰ ਆਣ ਕੇ ਸਵਾਲ ਜਵਾਬ ਕਰਨੇ।
ਤੇ ਯਾਰ ਉਹ ਨਿੱਕੀ ਹੁੰਦੀ ਵੀ ਇੱਥੇ ਰਹਿੰਦੀ ਰਹੀ ਆ ਕੁੜੀ ਤੇ ਸਾਡੀ ਹੀ ਕੁੜੀ ਸਾਡੀ ਹੀ ਕਿਹੜਾ ਲੋਕਾਂ ਨੂੰ ਦੱਸਣ ਲੱਗੀ ਸੀ ਬਾਹਰ ਜਾ ਕੇ ਉਹ।
ਰਹਿੰਦੀ ਰਹੀ ਆ। ਉਹਦਾ ਕੋਈ ਪਤਾ ਵਾ?
ਹੱਦ ਹੋ ਗਈ ਤੁਹਾਡੇ ਵਾਲੀ ਤੁਸੀਂ ਤੇ ਤੁਸੀਂ ਕੋਈ ਰਿਸ਼ਤੇਦਾਰ ਆਉਣ ਜੋਗਾ ਵੀ ਛੱਡਣਾ ਕਿ ਨਹੀਂ ਛੱਡਣਾ?
ਮੈਂ ਹੱਦ ਇੱਥੇ ਦੱਸ। ਤੇ ਉਧਰ ਕਰਨ ਗਿਆ ਸੀ ਲੈ ਕੇ ਉਹਨੂੰ।
ਤੁਸੀਂ ਜਿਹਦੇ ਨਹੀਂ ਉਹਦੇ ਮਗਰ ਡਾਂਗ ਜੀ ਫੜ ਕੇ ਪੈ ਜਾਂਦੇ ਜੇ।
ਉਹ ਜਾ ਗਾ। ਉਹਨੂੰ ਮੁੰਡੇ ਲੈ ਆ, ਬਾਥਰੂਮ ਉਹਨੇ ਕਰਨਾ ਲੈ ਆ, ਉਹਨੂੰ ਕਰਾ ਕੇ ਤੇ ਪੱਠੇ ਉਹਨੂੰ ਕਹਿ ਵੱਢ ਆਣਗੇ।
ਤੇ ਉਹਨਾਂ ਨੂੰ ਮੈਂ ਪੈਰਾਂ ਤੇ ਕਰਾਵਾਂ? ਕਰਨਾ ਤੇ ਉਹਨੇ।
ਤੇ ਮੈਂ ਤੈਨੂੰ ਪੈਰਾਂ ਤੇ ਆਖਿਆ ਵਾ।
ਤੁਹਾਨੂੰ ਪਤਾ ਵੀ ਹੈ ਵੀ ਤਾਇਆ ਅੱਗੇ ਕਿੰਨਾ ਲੱਗਦਾ ਨਾਲ। ਉਹਨੇ ਆਹੋ ਹੀ ਤੁਹਾਡੀ ਵੀਡੀਓ ਵੀਡੀਓ ਬਣਾ ਲਈ ਨਾ ਮਗਰ ਭੱਜਦੇ ਦੀ ਤੇ ਤੁਹਾਨੂੰ ਭੱਜਦਿਆਂ ਨੂੰ ਰਾਹ ਨਹੀਂ ਲੱਭਣੇ।
ਬਣਾ ਲੈ ਜਿਹੜੀ ਬਣਾਉਣੀ ਜਿਹੜਾ ਉਹਨੇ ਫੱਟ ਮਾਰਨਾ ਉਹ ਵੀ ਮਾਰ ਲੇ। ਵੇਖ ਲੂੰਗਾ ਮੈਂ ਉਹਨੂੰ ਵੱਡੇ ਨੂੰ।
ਸਾਰੀ ਜ਼ਿੰਦਗੀ ਮੁੱਛਾਂ ਖੜੀਆਂ ਥੋੜੀ ਰਹਿਣੀਆਂ ਵਾ। ਹੱਦ ਹੁੰਦੀ ਯਾਰ। ਹੁਣ ਇਹ ਕਿੱਧਰ ਨਿਕਲ ਗਿਆ? ਆ ਜਾ ਆ ਜਾ ਨਿੰਬੂ ਦਾ ਬੂਟਾ ਨਾ ਸਾੜਦੀ ਉੱਥੇ ਮੂਤੀ ਜਾਨਾ।
ਹੋ ਗਿਆ ਵਾ।
ਹੋ ਗਿਆ ਤੇ ਤੂੰ ਉੱਥੇ ਕਰ ਲੈਂਦਾ ਪਿਸ਼ਾਬ ਐਡੀ ਦੂਰ ਪਿਸ਼ਾਬ ਕਰਨਾ ਆ।
ਉੱਥੇ ਸੰਗ ਲੱਗਦੀ ਮੈਨੂੰ।
ਸੰਗ ਲੱਗਦੀ ਤੈਨੂੰ ਕਰਨਾ ਤੇ ਤੂੰ ਪਿਸ਼ਾਬ ਹੀ ਸੀਗਾ।
ਉੱਥੇ ਬੀਬੀ ਨੂੰ ਬਾਹਰ ਨਿਕਲਣਾ ਸੀ।
ਮਾਸਾ ਕੁ ਤੂੰ ਪਿਸ਼ਾਬ ਕਰਨਾ ਤੂੰ ਬੜੇ ਡੈਮ ਦੇ ਗੇਟ ਖੋਲਣੇ ਸੀ ਵੀ ਜਿਹੜਾ ਏਡੀ ਦੂਰ ਆਇਆ।
ਬੜੇ ਚਿਰ ਤੇ ਡੱਕਿਆ ਸੀ ਪਾਪਾ ਖੋਲਦਾ ਨਹੀਂ।
ਡੱਕੇ ਨੂੰ ਹੋ ਗਿਆ ਸਾਲ ਕ।
ਸੰਗਲ ਬੱਧਾ ਹੀ ਪਾਪੇ ਨੇ।
ਭਾਪੇ ਦਾ ਤੇਰੇ ਮਗਰ ਨਿਕਲ ਜਾਣਾ ਸੀ ਜਿੱਦਾਂ ਉਹ ਭੱਜਣ ਡਿਆ ਸੀ ਭਾਪੇ ਦਾ ਵੀ ਨਿਕਲ ਜਾਣਾ ਸੀ ਵਿੱਚ ਹੀ।
ਪਾਪਾ ਨੇ ਸਦਾਈ ਐਵੇਂ ਨ- ਭੱਜੇ ਫਿਰਦੇ ਮੇਰੇ।
ਤੂੰ ਮੇਰੀ ਸੁਣ ਗੱਲ।
ਹੂੰ।
ਤੂੰ ਉਹ ਬੁੱਢੇ ਜਿਹੇ ਦਾ ਮਗਰ ਨਾ ਲੱਗਿਆ ਕਰ।
ਉਹ ਪਾਪਾ ਚੰਗਾ ਬੜਾ ਵਾ।
ਬੱਲੇ ਤੇਰੇ ਇੱਥੇ ਰਹਿੰਦੇ ਨੂੰ ਤੈਨੂੰ ਕਿੰਨਾ ਟਾਈਮ ਹੋ ਗਿਆ ਇਹ ਨਹੀਂ ਤੈਨੂੰ ਚੰਗਾ ਲੱਗਾ ਅਜੇ ਤੱਕ।
ਉਹਨੇ ਤੇ ਮੈਨੂੰ ਗੱਲਾਂ ਬੜੀ ਕਿੰਨਾ ਚਿਰ ਮੈਂ ਟੀਵੀ ਵਿਖਾ ਲਿਆ ਕਰੂੰਗਾ।
ਉਹ ਗੱਲਾਂ 'ਚ ਹੀ ਬੜਾ ਗੱਲਾਂ 'ਚ ਤੇ ਉਹ ਬੜਾ ਕੁਝ ਵਿਖਾ ਦਿੰਦਾ ਵਾ।
ਠੀਕ ਆ।
ਗੱਲਾਂ 'ਚ ਤੇ ਉਹਨੇ ਤੈਨੂੰ ਬੜੀ ਬੜੀ ਦੂਰ ਦੀ ਸੈਰ ਕਰਾ ਦੇਣੀ ਆ।
ਉਹ ਕਹਿੰਦਾ ਮੇਰੇ ਲਾਗੇ ਸੋਇਆ ਕਰੀ ਤੇ ਟੀਵੀ ਵੇਖਿਆ ਕਰਾਂਗੇ।
ਹੂੰ ਤੇ ਉਹ ਤੈਨੂੰ ਕੀ ਏਦਾਂ ਸਵਾਲੂਗਾ ਤੈਨੂੰ? ਆ ਸਾਰੀ ਕਣਕ ਤੇਰੇ ਕੋ ਵਢਾਉਣੀ ਉਹਨੇ ਪੱਕ ਲਾਂਦੇ ਸਹੀ। ਐਵੇਂ ਉਹਦੀਆਂ ਗੱਲਾਂ 'ਚ ਨਾ ਆ ਜੀ ਸ਼ਰਾਬ ਪਿਆ ਕੇ ਤਾਂ ਇਦਾਂ ਹੀ ਬੰਦੇ ਪੱਟਦਾ ਉਹ।
ਚੱਲ ਮੈਂ ਪੱਠੇ ਵੜ ਲਾਂ ਫਿਰ।
ਪੱਠੇ ਤੇ ਵੱਢਣੇ ਹੀ ਪੈਣੇ ਆ ਉਥੋਂ ਤੱਪੜ ਦਾਤਰੀ ਲੈ ਤੇ ਪੱਠੇ ਵੱਢ ਲਾ।
ਉਹ ਮੱਝਾਂ ਮੈਨੂੰ ਕਹਿਣ ਡਈਆਂ ਸਾਨੂੰ ਭੁੱਖ ਲੱਗੀ ਆ।
ਤੇਰੇ ਨਾਲ ਹੀ ਗੱਲਾਂ ਕਰਦੀਆਂ ਭਰਾਵਾ ਸਾਡੇ ਨਾਲ ਤੇ ਅੱਜ ਤੱਕ ਕੀਤੀਆਂ ਨਹੀਂ।
ਤੂੰ ਪੱਠੇ ਪਾਵੇਂ ਤੇ ਫੇਰ ਗੱਲਾਂ ਕਰਨ।
ਅਜੇ ਤੂੰ ਅੰਨਾ ਵਾ ਵੀ ਉਹ ਤਾਇਆ ਬੜਾ ਚੰਗਾ ਵਾ ਇੱਥੇ ਮੱਝਾਂ ਦਾ ਕਿੰਨਾ ਪਿਆਰ ਆ ਤੇਰੇ ਨਾਲ।
ਤੇ ਹੋਰ?
ਉਹ ਵੀ ਗੱਲਾਂ ਕਰਨ ਡੈ ਪਈਆਂ ਨੇ।
ਉਹ ਤੇ ਮੇਰੀਆਂ ਸਹੇਲੀਆਂ ਵਾ।
ਤੇਰਾ ਪਤਾ ਨਹੀਂ ਕੀ ਕੀ ਬੰਨਾ ਚਲਾ ਤੈਨੂੰ ਗੱਡੀ ਝੂਟਾ ਦਵਾਂ।
ਗੱਡੀ 'ਚ ਮੈਂ ਮਗਰ ਬਹਿਣਾ ਸੀ।
ਮਗਰ ਬਹਿ ਜਾ।
ਠੀਕ ਆ।
ਆਹੋ। ਆ ਭਾਪੇ ਨੂੰ ਨਾ ਭਰਾ ਦੜਾਇਆ ਦੜਾਇਆ ਕਰ ਉਹਨੂੰ ਟੈਗ ਟੂਗ ਹੋ ਗਿਆ ਤੇ ਕਿੰਨੇ ਸਾਂਭਣਾ ਵਾ। ਤੈਨੂੰ ਸਾਂਭਾਂਗੇ ਕਿ ਉਹਨੂੰ ਸਾਂਭਾਂਗੇ? ਬੈਠਾ ਵੇ ਜਿੱਦਾਂ ਕੈਦੀ ਹੁੰਦਾ। ਇਕੱਠਾ ਵੇ ਹੋਇਆ ਜਿੱਦਾਂ ਮੈਂ ਲੇਲਾ ਨਹੀਂ ਚੋਰੀ ਕਰਕੇ ਖੜਨ ਲੱਗਾ।
ਆ ਗੁੱਡਾ ਮੇਰਾ ਵਾ ਗੁੱਡਾ ਮੇਰਾ ਵਾ।
ਸਿੱਧਾ ਹੋ ਕੇ ਬਹਿ ਜਾ। ਆ ਤੇਰਾ ਹੀ ਇਹ ਵਿੱਚੇ ਚੜਾਲਾ।
ਹਾਏ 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 ਓਏ ਕਹਿੰਦੇ ਪੁਲਿਸ ਦੀ ਮਾਰ ਮਾਰ ਵੀ ਬੜੀ ਭੈੜੀ ਹੁੰਦੀ ਆ, ਅੱਜ ਪਤਾ ਲੱਗਾ ਓਏ। ਇਹ ਨਾ ਕਿਤੇ ਇਹਨਾਂ ਦੇ ਵੱਸ ਨਾ ਕੋਈ ਪੈ ਜੇ। ਹਾਏ ਓਏ ਮੈਨੂੰ ਤੇ ਕੁੱਟ-ਕੁੱਟ ਕੇ ਹਾਏ ਮੇਰਾ ਮੈਨੂੰ ਆਪਣੇ ਜੋਗਾ ਹੀ ਨਹੀਂ ਛੱਡਿਆ ਇਹਨਾਂ ਨੇ ਲੱਤ ਵੀ ਮੇਰੀ। ਹਾਏ ਉਹ ਸਰ ਪਾਣੀ ਦੇ ਦੋ। ਹਾਏ ਹਾਏ ਓਏ ਹਾਏ ਸਰ। ਹਾਏ ਏ ਹਾਏ ਮੰਮੀ।
ਹਾਂ ਕੀ ਗੱਲ ਲਿੰਗਦਾ ਕਿਉਂ ਆ?
ਸਰ ਪਾਣੀ ਦੇ ਦਿਓ ਥੋੜਾ ਜਿਹਾ।
ਪਾਣੀ ਵੀ ਦਿੰਨੇ ਜਿਹੜੀ ਗੱਲ ਪੁੱਛੀ ਉਹਦਾ ਜਵਾਬ ਦੇ ਪਹਿਲਾਂ।
ਘੁੱਟ ਕੁ।
ਤੈਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਖਾਣਾ ਪੀਣਾ ਉਹਨਾਂ ਚਿਰ ਤੈਨੂੰ ਕੁਛ ਨਹੀਂ ਮਿਲਣਾ ਜਿੰਨਾ ਚਿਰ ਮੇਰੇ ਸਵਾਲਾਂ ਦੇ ਜਵਾਬ ਨਾ ਦਿੱਤੇ ਤੂੰ।
ਹਾਏ ਮੈਂ ਕੀ ਜਵਾਬ ਦੇਵਾਂ? ਜਦੋਂ ਮੈਂ ਬੇਕਸੂਰ ਹਾਂ ਤੁਸੀਂ ਤੇ ਜਾਣ ਕੇ ਮੈਨੂੰ ਫੜ ਲਿਆ ਵਾ।
ਆਹ ਡਾਂਗ ਦੇ ਦੇ ਤੇਲ ਲੱਗੇ ਵਾਲੀ। ਹੁਣ ਇਹ ਤੇ ਲੱਗਣੀ ਹੈ ਮਿਰਚਾਂ ਦਾ ਲੂਣ।
ਹਾਏ
ਤੇ ਆਹ ਕੱਪੜੇ ਲਾ ਕੇ ਤੈਨੂੰ ਮੈਂ ਕੁੱਟਣਾ ਹੀ ਹੁਣ।
ਉਹ ਸਰ ਘੁੱਟ ਪਾਣੀ ਦੇ ਦਿਓ। ਉਹ ਤਰਸੀ ਕਰ ਲਓ ਮਾੜਾ ਜਿਹਾ।
ਮੇਰੀ ਗੱਲ ਦਾ ਜਵਾਬ ਦੇ ਦੇ ਰੋਟੀ ਵੀ ਮਿਲੂ ਪਾਣੀ ਵੀ ਮਿਲੂ ਤੈਨੂੰ।
ਮੈਂ ਜਵਾਬ ਦਿੱਤਾ ਮੈਨੂੰ ਨਹੀਂ ਕੋਈ ਵੀ ਪਤਾ ਸਰ। ਹਾਏ ਸਾਹਿਬ ਮੈਨੂੰ ਨਹੀਂ ਪਤਾ ਕੁਛ।
ਤੂੰ ਜਾਪਦਾ ਇਦਾਂ ਨਹੀਂ ਮੰਨਣਾ ਹੁਣ।
ਨਾ ਨਾ ਕਰੋ।
ਤੈਨੂੰ ਮਨਾਉਣਾ ਪੈਣਾ ਮੈਨੂੰ ਫੇਰ।
ਏ ਹਾਏ।
ਸਰ ਬੋਲਿਆ ਨਹੀਂ ਅਜੇ ਕੋ
ਮੈਡਮ ਪਾਣੀ ਦੇ ਦਿਓ ਘੁੱਟ
ਇਹ ਤਾਂ ਹੈ ਨਹੀਂ ਨਰਮਾਈ ਵਰਤਣ ਮੇਰਾ ਤਾਂ ਥਰਡ ਡਿਗਰੀ ਨਾ ਹੀ ਵਰਤਾਂ ਪਰ ਜ਼ਿਆਦਾ ਮੈਨੂੰ ਕੰਮ ਕਰਨਾ ਹੀ ਪੈਣਾ ਹੋਈ।
ਹਾਏ
ਤੇ ਕੋਈ ਗੱਲ ਨਹੀਂ ਜਦੋਂ ਮੇਰਾ ਹੁੰਦੇ ਕਾਹਦੇ ਵਾਸਤੇ ਆ?
ਹਾਏ ਹਾਏ
ਇਹੋ ਕੰਮ ਕਰਨ ਵਾਸਤੇ ਜਦੋਂ ਇਹ ਬੋਲਦਾ ਨਹੀਂ ਆ ਤੇ ਫਿਰ ਤੇ ਇਹੋ ਕੰਮ ਕਰਨਾ ਪੈਣਾ ਵਾ।
ਹਾਏ ਹਾਏ
ਨਹੀਂ ਤੇ ਫਿਰ ਇਹ ਨਹੀਂ ਬਕਦਾ ਤੇ ਆਪੇ ਦੀ ਨਾਲ ਦੀ ਬਕੂਗੀ
ਉਹ ਸਾਰਾ ਆਵੇ ਤਾਂ ਓਏ
ਉਹਨੂੰ ਪਕਾਓ ਫਿਰ।
ਆਹੋ ਨਹੀਂ ਇਹਨੂੰ ਪਕਾਉਨੇ ਆ
ਉਹਨੂੰ ਨਾ ਮਾਰਿਓ ਆਹ ਕੋ ਮੈਂ ਹੱਥ ਜੋੜੇ ਨਾ ਨਾ ਇਦਾਂ ਕਰਿਓ।
ਉਹਦੀ ਤੌਣੀ ਲਾਓ ਕੋਈ ਰੀਜਨ
ਮੈਂ ਹੱਥ ਜੋੜਦਾ ਤੁਹਾਡੇ। ਮੈਂ ਫਿਰ
ਹਾਂ ਕੰਮ ਤੇ ਮਾਰਨੀ ਆ।
ਨਾ ਜ਼ੁਲਮ ਕਰਨ ਲੱਗਿਆ ਉਦੋਂ ਨਹੀਂ ਤੈਨੂੰ ਉਹ ਰੱਬ ਚੇਤੇ ਆਇਆ।
ਆ ਗਈ ਆ।
ਹੁਣ ਪੈਰੀਂ ਹੱਥ ਲਾਉਂਦਾ ਫਿਰਦਾ ਵਾ ਤੂੰ।
ਉਹ ਮੈਡਮ ਕੋਈ ਜ਼ੁਲਮ ਨਹੀਂ ਕੀਤਾ ਆਪਾਂ। ਉਹ ਕੋਈ ਜ਼ੁਲਮ ਨਹੀਂ ਕੀਤਾ ਤੁਸੀਂ ਨੇ। ਸਾਨੂੰ ਐਵੇਂ ਬੇਦੋਸ਼ਾਂ ਨੂੰ ਫੜਿਆ ਵਾ। ਹਾਏ।
ਪੈ ਲੰਮਾ ਇਹ ਤੂੰ ਏਦਾਂ ਨਹੀਂ ਸੁੱਤਰ ਹੋਣਾ
ਉਹ ਨਾ ਉਹ ਨਾ ਨਾ
ਬਕਣਾ ਨਹੀਂ
ਸਰ ਜੀ ਮੇਰੀ ਗੱਲ ਤਾਂ ਸੁਣੋ ਇਹਨੂੰ ਨਾ ਪੁੱਠਾ ਲਮਕਾਓ ਜਿੰਨਾ ਚਿਰ ਇਹਦਾ ਲੱਕ ਨਾ ਨਾ ਟੁੱਟਾ ਓਨਾ ਚਿਰ ਨਹੀਂ ਇਹਨੇ ਬਕਣਾ।
ਨਾ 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 ਉਹ ਨਾ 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 ਕਰਿਓ ਏਦਾਂ ਨਾ ਕਰਿਓ ਏਦਾਂ।
ਬਕਣਾ ਨਹੀਂ
ਉਹ ਮੇਰੀ ਲੱਤ ਉਹ ਮੇਰੀ ਲੱਤ ਆਏ
ਤੇ ਪਾਣੀ ਦੀ ਇੱਕ ਬੂੰਦ ਵਾ ਨਾ ਕਿਤੇ ਦੇ ਲਿਓ
ਤੂੰ ਇਹਦੀ ਮੈਡਮ ਨੂੰ ਪੁੱਠਾ ਟੰਗਾ ਕੋ ਅੰਦਰ ਜਾ ਕੇ।
ਆਏ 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 ਆਏ।
ਆਹੋ ਨਹੀਂ ਏਦਾਂ ਹੀ ਕਰਨਾ ਪੈਣਾ ਹੁੰਦਾ ਤੇ ਇਹਨਾਂ ਨੇ ਬਕਣਾ ਕਿੱਥੋਂ ਆ?
ਹਾਏ ਹਾਏ ਨਾ ਕਰ ਜਵਾਬ ਦੇ। ਛੇਤੀ ਬੋਲ। ਤੂੰ ਏਦਾਂ ਨਹੀਂ ਮੰਨਣਾ ਹੁਣ ਹੁਣ ਪੁਲਿਸ ਵਾਲੀ ਕਾਰਵਾਈ ਕਰਨੀ ਪੈਣੀ ਆ ਕਿੱਡਾ ਢੀਠ ਕਿਹੜੀ ਸੂਤ ਦੀ ਚਮੜੀ ਦਾ ਬਣਿਆ ਹੈ? ਬਕੇਗਾ ਕਿ ਨਹੀਂ ਬੋਲ ਦੱਸ ਫਿਰ ਦੱਸ ਫਿਰ ਹਟ। ਬੋਲ।
ਨਾਨੀ ਤੇਰੀ ਪਤਾ ਨਹੀਂ ਘਰੇ ਆ ਕਿ ਨਹੀਂ ਘਰੇ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਲਾਦ ਨੇ ਤੇ ਘਰੋਂ ਬਕਾਰ ਕਰਤਾ ਭੈਣ ਜੀ।
ਕੀ ਕਰਨਾ ਵਾ ਭੈਣੇ ਫਿਰ ਜਦੋਂ ਇਸ ਤਰ੍ਹਾਂ ਦੀ ਔਲਾਦ ਨਿਕਲੇ ਵੇਖ ਧੀ ਮੇਰੀ।
ਸਿਆਣੇ ਵੀ ਧੱਕੇ ਖਾਂਦੇ ਫਿਰਨ ਡਏ ਆ।
ਉਹ ਨੀ ਕਿਸ ਤਰ੍ਹਾਂ ਪਤਾ ਨਹੀਂ ਸਿਰ ਸੁਰ ਵੀ ਅੱਜ ਐਤਵਾਰ ਵਾਹਿਆ ਕਿ ਨਹੀਂ ਵਾਹਿਆ।
ਕਿੱਥੇ ਵਾਇਆ ਭੈਣ ਜੀ?
ਹਾਂ।
ਘਰ ਪੁਲਿਸ ਆ ਗਈ ਸੀ।
ਆ ਜਾਓ।
ਮੈਂ ਤੇ ਦਵਾ ਦਾ ਭਜਾ ਦਿੱਤਾ ਸਾਬੀ ਹੋਣਾਂ ਨੂੰ।
ਹੂੰ।
ਮੈਂ ਦੀ ਨਿਕਲ ਜੋ ਕੁੜੀ ਗਵਾਂਢੀਆਂ ਦੇ ਘਰ ਖੇਡਣ ਡਈ। ਭੈਣ ਜੀ ਹਾਂ ਮੈਂ ਤੇ ਕੁੜੀ ਨੂੰ ਲੈ ਕੇ ਇਦਾਂ ਨਿਕਲ ਆ।
ਜਦੋਂ ਵਕਤ ਪੈ ਜੇ ਨਾ ਉਦੋਂ ਨਹੀਂ ਕੁਛ ਵੀ ਭੈਣ ਜੀ ਸੁੱਝਦਾ ਹੁੰਦਾ। ਨਹੀਂ ਵੀ ਹਾਂ।
ਭੈਣ ਜੀ ਤੁਹਾਨੂੰ ਵੀ ਨਹੀਂ ਪਤਾ ਲੱਗਾ ਹੈਗਾ ਕਿ ਆਹ ਕੰਮ ਕੀਤਾ ਵਾ।
ਮੈਨੂੰ ਤਾਂ ਪਹਿਲਾਂ ਤੇ ਇਹਨਾਂ ਦੱਸਿਆ ਹੀ ਹੈ ਨਾ। ਤੇ ਫੇਰ ਇਹਨਾਂ ਨੂੰ ਉਹ ਵੀ ਇਸ ਤਰ੍ਹਾਂ ਹੀ ਮੈਂ ਇਹਨਾਂ ਦੀਆਂ ਗੱਲਾਂ ਗੁੱਲਾਂ ਦੇ ਵਿੱਚ ਮੈਂ ਪੁੱਛਿਆ ਕੀ ਉਹਦਾ ਨਾਮ ਆ ਨੀ ਸੁੱਖ ਨੂੰ। ਮੈਂ ਨੀ ਆ ਸੁੱਖ ਕੋਈ ਨਾ ਕੋਈ ਗੱਲ ਹੈਗੀ ਆ ਤੁਸੀਂ ਮੈਨੂੰ ਦੱਸਦੇ ਨਹੀਂ ਹੈਗੇ।
ਹੂੰ।
ਤੇ ਪਹਿਲੋਂ ਤੇ ਨਹੀਂ ਮੰਮੀ ਨਹੀਂ ਮੰਮੀ ਕੁਛ ਵੀ ਨਹੀਂ। ਤੇ ਜਦੋਂ ਬਿਲਕੁਲ ਸਿਰ ਤੋਂ ਦੀ ਪਾਣੀ ਲੰਘ ਗਿਆ ਫੇਰ ਮੈਨੂੰ ਦੱਸਿਆ ਉਹਨਾਂ ਨੇ।
ਮਾਸਾ ਕੁ ਜਿੰਨੀ ਕੁੜੀ ਆ ਰੋਲਣ ਡਈ ਆ।
ਰੋਲਣੀ ਹੁਣ ਡਈ ਆ ਕਿ
ਹੈਂ ਇਹਨਾਂ ਦੋਵਾਂ ਜੀਆਂ ਨੇ ਕੀ ਕੀਤਾ? ਜੇ ਸੁੱਖ ਹੀ ਦੱਸ ਦਿੰਦੀ ਮੈਨੂੰ ਆਹ ਗੱਲ ਵਾ।
ਪਹਿਲੋਂ ਤੇ ਮੈਨੂੰ ਇਹੋ ਹੀ ਦੱ- ਮਾੜਾ ਜਿਹਾ ਹੀ ਮੈਨੂੰ ਦੱਸਿਆ ਕੁਛ ਨਹੀਂ ਮੰਮੀ ਹੋਇਆ ਕੁਛ ਨਹੀਂ। ਜਦੋਂ ਪੁਲਿਸ ਆਈ ਘਰ ਵਿੱਚ ਆ ਗਈ ਮੈਨੂੰ ਤਾਂ ਉਦੋਂ ਭੈਣ ਜੀ ਪਤਾ ਲੱਗਾ ਵੀ ਕੀ ਹੋਇਆ ਕੀ ਬਣ ਗਿਆ ਇਹ।
ਮੈਨੂੰ ਤੇ ਆਪ ਤੁਹਾਡੇ ਤੇ ਬੜਾ ਸੀ। ਮੈਂ ਤੁਸੀਂ ਮੈਨੂੰ ਦੱਸ ਦਿੰਦੇ ਹੋ ਕਿ ਚੱਲ ਕੋਈ ਮਸਲਾ ਹੱਲ ਹੋ ਜਾਂਦਾ ਕਿਸੇ ਨੂੰ ਵਿੱਚ ਪਾਉਂਦੇ। ਦੱਸ ਸਾਬੀ ਨੇ ਇਹ ਕੰਮ ਕਿਉਂ ਕੀਤਾ?
ਕੀ ਪਤਾ ਕਿਉਂ ਕਰਮ ਮਾੜੇ ਉਹ ਨਹੀਂ ਕੀ ਪਤਾ ਕਰਮ ਮਾੜੇ।
ਕਿਹਦੇ ਪਿੱਛੇ ਲੱਗ ਗਿਆ ਸਾਬੀ?
ਕਰਮ ਮਾੜੇ ਤਾਂ ਹੁਣ ਸਾਡੇ ਆ। ਤੇ ਇੱਕ ਮੇਰੀ ਧੀ ਇੱਕ ਮੇਰੀ ਧੀ ਦੇ ਉਹ ਨਹੀਂ ਇੱਕ ਮੇਰੀ ਧੀ ਦੇ।
ਸਾਡੇ ਹਾਂ ਧੱਕੇ ਖਾਣ ਡੀਆਂ ਦੋਵੇਂ ਬਜ਼ੁਰਗਾਂ ਹੈਗੀਆਂ ਵਾ। ਚਲੋ ਧੀ ਦੇ ਤੇ ਹੈਗੇ ਮੇਰੇ ਪੁੱਤ ਦੇ ਵੀ ਹੈਗੇ ਹੁਣ ਆਹ ਨਿਆਣੀ ਕੀ ਕਰੂਗੀ? ਜੇ ਉਹ ਹੁਣ ਕੀਤਾ ਕਿੱਥੇ ਚਲ ਗਏ ਕੱਲ੍ਹ ਦੇ ਮੈਂ ਭਜਾ ਦਿੱਤੇ ਆ।
ਕੀ ਪਤਾ ਹੁਣ ਕਿੱਥੇ ਆ ਤੇ ਕਿੱਥੇ ਨਹੀਂ ਇੱਥੇ ਵੀ ਨਹੀਂ ਆਏ। ਤੇ ਮੈਂ ਤੇ ਗਈ ਉੱਥੇ ਤੇ ਪਿੰਡ।
ਹੂੰ।
ਤੇ ਮੈਂ
ਆਹੋ ਉੱਥੇ ਤੁਸੀਂ ਗਏ ਮੈਨੂੰ ਦੱਸਣ ਡਏ ਸੀ। ਤੁਸੀਂ ਗਏ ਤੇ ਹਾਂ ਤੇ ਤੂੜੀ ਵਾਲਿਆਂ ਦੇ ਲੁਕੀਆਂ ਹੋਈਆਂ ਹਾਂ ਤੇ ਨਾ ਤੁਹਾਨੂੰ ਦੱਸਣ ਜੋਗੇ ਤੇ ਕੀ ਕਰਨਾ ਸੀ, ਜਿੰਦੇ ਹੀ ਮਾਰਨੇ ਆ।
ਜਾਂਦਿਆਂ ਨੂੰ ਜਿੰਦੇ ਵੱਜੇ ਲਾਗੇ ਵੀ ਦੋ ਘਰ ਦੋ ਘਰ ਉਹ ਲਾਗੇ। ਮੈਂ ਕਿਹਾ ਚੱਲ ਕਿਸੇ ਨੂੰ ਪੁੱਛ ਲੈਨੀ ਆ ਵੀ ਕਿੱਥੇ ਗਏ ਆ ਕਿੱਥੇ ਆ ਉਹ। ਤੇ ਉਹ ਵੀ ਅਹ, ਜਿੰਦਰੇ ਵੱਜੇ ਤੇ ਮੈਂ ਵੇਖ ਕੇ ਤੇ ਫਿਰ ਮੈਂ ਮੁੜ ਆਈ।
ਤੇ ਮੋੜਨਾ ਹੀ ਆ ਤੇ ਫਿਰ ਤੂੰ ਕੀ ਕਰਨਾ ਸੀ? ਨਾ ਇੱਕ ਫੋਨ ਦਾ ਵੀ ਨਹੀਂ ਪਤਾ ਕੱਲ੍ਹ ਦਾ ਕਿੱਥੇ ਫੋਨ ਸੁੱਟਿਆ ਗਿਆ ਮੇਰੇ ਕੋਲ ਕਿੱਥੇ ਨਹੀਂ ਸੁੱਟਿਆ ਗਿਆ।
ਮੈਂ ਵੀ ਵਕਤਾਂ ਦੇ ਨਾਲ ਗਈ ਇੱਥੋਂ।
ਆਖਣ ਦੇ ਫੋਨਾਂ ਤੋਂ ਫੜੇ ਜਾਂਦੇ।
ਉਹ
ਕਿੱਦਾਂ? ਸਰ ਜੀ ਬੋਲਿਆ?
ਉਹ ਨਹੀਂ ਮੈਡਮ ਉਹ ਪਤਾ ਨਹੀਂ ਕਿਹੜੀ ਮਿੱਟੀ ਦਾ ਬਣਿਆ ਬੇਹੋਸ਼ ਹੋ ਗਿਆ ਕੁੱਟ ਖਾ ਖਾ ਕੇ ਪਰ ਬੋਲਿਆ ਨਹੀਂ ਕੁਝ ਵੀ।
ਪਤਾ ਕੀ ਹੁੰਦਾ ਵਾ ਜੁਰਮ ਤੇ ਬੰਦਾ ਕਰ ਲੈਂਦਾ ਵਾ। ਉਦੋਂ ਤੇ ਜਾਂ ਤੇ ਪੈਸੇ ਦੀ ਭੁੱਖ ਹੁੰਦੀ ਆ ਤੇ ਜਾਂ ਕੋਈ ਨਾ ਕੋਈ ਇਦਾਂ ਵੀ ਜਾਂ ਕੁੜੀਆਂ ਕਾੜੀਆਂ ਦੇ ਚੱਕਰਾਂ 'ਚ ਹੈ ਨਾ ਹੋ ਜਾਂਦਾ ਕੰਮ। ਪਰ ਜਿਹੜਾ ਟੌਰਚਰ ਹੈ ਨਾ ਇਹ ਬੰਦੇ ਕੋਲ ਨਹੀਂ ਸਹਿਆ ਜਾਂਦਾ। ਤੇ ਕਿਤੇ ਧਿਆਨ ਨਾਲ ਉਹਨਾਂ ਵੀ ਕਤਲ ਦਾ ਕੇਸ ਸਾਡੇ ਗਲ ਹੀ ਪੈ ਜੇ।
ਉਹ ਨਹੀਂ ਮੈਡਮ ਇਹ ਨਹੀਂ ਨਾ ਬੋਲਿਆ ਕੋਈ ਗੱਲ ਨਹੀਂ। ਇਹਦੀ ਵਾਈਫ ਨੂੰ ਪੁੱਠਾ ਟੰਗੂ ਅੰਦਰ। ਉਹਦੇ ਛੱਡੋ ਪੁਰਾਣੀਆਂ ਚੰਗੀ ਤਰ੍ਹਾਂ।
ਉਹਦੇ ਤੇ ਚਪੇੜ ਹਜੇ ਮੈਂ ਬਾਅਦ ਚ ਵਿਖਾਲਦੀ ਆ। ਉਹਦੇ ਪਹਿਲਾਂ ਹੀ ਇਹਦੇ ਉਂਗਲਾਂ ਛਪ ਜਾਂਦੀਆਂ ਮੂੰਹ ਦੇ ਉੱਤੇ।
ਤਾਂ ਤੇ ਕਿਹਾ ਉਹਨੂੰ ਪੁੱਠਾ ਕਰੋ ਇੱਕ ਵਾਰੀ ਉਹਨੇ ਹੀ ਪਕਣਾ ਨਹੀਂ ਫਿਰ।
ਉਹਦਾ ਨਾ ਸਾਰਾ ਖਾਧਾ ਪੀਤਾ ਬਾਹਰ ਆ ਤੇ ਮੁੜ ਕੇ ਉਹ ਮੇਰੇ ਸਿਰ ਪੈ ਜੇ ਗਲ।
ਉਹ ਨਹੀਂ ਪੈਂਦੀ। ਅੱਗੇ ਇੱਕ ਘਰ ਦੀਆਂ ਪਰੇਸ਼ਾਨੀਆਂ ਹੁੰਦੀਆਂ ਜੇ
ਇੱਧਰ ਵੀ ਆ ਕਮਰੇ 'ਚ ਵੀ ਇੱਕ ਫਾਹਾ ਲੈ ਕੇ ਮਰ ਗਿਆ ਜੀ।
ਕਿਹੜਾ ਮਰ ਗਿਆ ਇੱਥੇ?
ਆਓ ਦਿਖਾਵਾਂ ਤੁਹਾਨੂੰ।
ਇੱਥੇ ਕਿਹੜਾ ਆ ਗਿਆ ਵਾ ਹੁਣ?
ਇਹ ਵੀ ਹੁਣ ਸਾਡੇ ਗਲ ਹੀ ਪੈਣਾ ਵਾ ਇੱਥੋਂ ਸਹੀ।
ਓਹੋ ਮੈਂ ਕਿਹਾ ਪਤਾ ਨਹੀਂ ਕੌਣ ਸਾਡੇ ਬੰਦਾ ਲੈ ਕੇ ਫਾਹ ਮਰ ਗਿਆ ਮੁਜਰਮ ਕੋਈ।
ਆ ਵੀ ਹੁਣ ਇਹ ਵੀ ਜਾਨਵਰਾਂ 'ਚ ਹੀ ਆਉਂਦੇ ਆ।
ਉਹ ਚੱਲ ਹੈ ਤੇ ਜਾਨਵਰ ਹੀ ਹੈ ਮੈਡਮ ਮੈਂ ਕਿਹਾ ਪਤਾ ਨੀ ਕੀ ਹੋ ਗਿਆ ਜੀ।
ਸਰ ਇਹ ਪੱਕਾ ਨਾ ਕਬੂਤਰੀ ਹੋਣੀ ਆ। ਇਹਨੇ ਆਪਣੇ ਘਰ ਵਾਲੇ ਤੋਂ ਦੁਖੀ ਹੋ ਕੇ ਨਾ ਫੇਰ ਫਾਹਾ ਲਿਆ ਹੋਣਾ ਵਾ
ਉਹ ਨਹੀਂ ਮੈਡਮ। ਇਹ ਤੁਹਾਨੂੰ ਵਹਿਮ ਜੇ ਇਹ ਪੱਕਾ ਕਬੂਤਰ ਹੋਣਾ ਵਾ।
ਨਾ ਤੁਹਾਨੂੰ ਤੁਹਾਡੀ ਘਰ ਵਾਲੀ ਤੇ ਇੰਨੀ ਚੰਗੀ ਆ। ਤੁਹਾਨੂੰ ਕਾਹਦਾ ਦੁੱਖ ਵਾ?
ਦੁੱਖ? ਉਹ ਮੈਡਮ ਜਿਹਦਾ ਸਿਆਣੇ ਨੇ ਢੋਲ ਜਿਹੜੇ ਦੂਰੋਂ ਦੂਰੋਂ ਚੰਗੇ ਲੱਗਦੇ ਆ ਲਾਗੇ ਜਾਈਏ ਫੇਰ ਪਤਾ ਲੱਗਦਾ ਖੜਾ ਕਰਦੇ ਕਿ ਕੀ ਕਰਦੇ ਆ ਇਹ। ਉਹਨਾਂ ਤੇ ਮੇਰਾ ਲਹੂ ਪੀਤਾ ਹੁੰਦਾ ਘਰ।
ਕਿੰਨੀ ਵਾਰੀ ਤੇ ਗਏ ਏਡੀ ਸਵਾਦ ਤੇ ਉਹ ਚਾਹ ਬਣਾਉਂਦੀ ਆ।
ਉਹ ਮੈਡਮ ਚਾਹ ਪਾਣੀ ਦਾ ਸਵਾਦ ਬਣਾਉਂਦੀ ਆ ਜੋ ਤੁਹਾਡੇ ਵਰਗੀਆਂ ਮੈਡਮਾਂ ਜਾਂਦੀਆਂ ਫੇਰ ਹੀ। ਆ ਜਦੋਂ ਮੈਂ ਤਾਂ ਥੱਕਿਆ ਟੁੱਟਿਆ ਜਾਵਾਂ ਨਾ ਕਿਤੇ ਕਹਿੰਦੇ ਮੈਡਮ ਚਾਹ ਲੈ ਆਓ। ਅਗਲੇ ਨੂੰ ਦੁੱਧ ਮੁੱਕ ਗਿਆ। ਦੁੱਧ ਲੈ ਆਓ ਤੇ ਮੈਂ ਬਣਾ ਦਿੰਦੀ ਚਾਹ।
ਉਹ ਜਾਓ ਸਰ ਜੀ ਤੁਹਾਡੇ ਮੂੰਹੋਂ ਹਾਂ ਗੱਲਾਂ ਨਹੀਂ ਫੱਬਦੀਆਂ। ਮੇਰੇ ਘਰ ਵਾਲਿਆਂ ਤੋਂ ਕਿਤੇ ਘਰ ਵਾਲੀ ਤੁਹਾਡੀ ਚੰਗੀ ਆ ਆ ਮੇਰਾ ਘਰ ਵਾਲਾ ਨਿਕੰਮਾ ਸਾਰੀ ਦਿਹਾੜੀ ਆ ਮੈਂ ਡਿਊਟੀ ਆ ਜਾਣਾ ਹੁੰਦਾ ਵਾ। ਤੇ ਜਾਂਦਿਆਂ ਨੂੰ ਇੰਨਾ ਨੀ ਕਿਤੇ ਬੰਦਾ ਦੋ ਫੁਲਕੇ ਹੀ ਲਾ ਦੇ।
ਤੇ ਮੈਂ ਹੁਣ ਮੈਡਮ ਕਹਿ ਸਕਦਾ ਤੁਹਾਡਾ ਘਰ ਵਾਲਾ ਬੜਾ ਚੰਗਾ ਸਫਾਈਆਂ ਕਰਦਾ ਪੋਚੇ ਲਾਉਂਦਾ ਸਾਰੇ ਕੰਮ ਨੂੰ ਹੈਂਡਲ ਕਰਦਾ ਉਹ
ਉਹ ਬਾਬਾ ਦੂਰ ਜਿੱਦਾਂ ਤੁਸੀਂ ਕਹਿੰਦੇ ਨਾ ਦੂਰ ਦੂਰ ਢੋਲ ਵੱਜਦੇ ਚੰਗੇ ਲੱਗਦੇ ਤੁਹਾਡੇ ਸਾਹਮਣੇ ਹੀ ਕਰਦਾ ਵਾ। ਉਹ ਜਦੋਂ ਚਾਰ ਕੁ ਬੰਦੇ ਜਦੋਂ ਤੁਹਾਨੂੰ ਤੁਹਾਡੇ ਵਰਗੇ ਮੁਲਾਜ਼ਮ ਮੇਰੇ ਨਾਲ ਜਾਂਦੇ ਆ ਉਦੋਂ ਚਾਹ ਬਣਾ ਕੇ ਪਿਆਲ ਦਿੰਦਾ ਵਾ ਤੇ ਅੱਗੋਂ ਪਿੱਛੋਂ ਬਸ ਠਈਆ ਠੱਪਾ ਹੀ ਆ।
ਵੇਖੋ ਮੈਡਮ 70000 ਤਨਖਾਹ ਮੇਰੀ। 70 ਦਾ 70 ਨੂੰ ਫੜਾ ਦਈਦਾ ਜਾ ਕੇ। ਤੇ ਗੁਣ ਸਾਡਾ ਫੇਰ ਨਹੀਂ ਗਾਉਂਦੀ। ਅਗਲੇ ਦੀ ਤੇਰੇ ਪੇਕੇ ਹੀ ਕਰ ਗਏ ਜੋ ਕਰ ਗਏ ਆ।
ਤੇ ਹੁਣ ਮੇਰੇ ਨਿਆਣੇ ਵੀ ਤੇ ਮੇਰੀ ਨੌਕਰੀ ਸਿਰੋਂ ਹੀ ਪੜ੍ਹਨ ਡਏ ਆ। ਉਹ ਨਿਕੰਮਾ ਬੰਦਾ ਉਦੋਂ ਮੈਂ ਪੜ੍ਹਿਆ ਲਿਖਿਆ ਫਲਾਂ ਢੀਂ ਕਈ ਕੋ ਦੱਸਦੇ ਸੀ। ਤੇ ਮੇਰਾ ਨ- ਰਿਸ਼ਤਾ ਲੈ ਲਿਆ ਮੈਂ ਕਿਹਾ ਇਹਨੂੰ ਨੌਕਰੀ ਮਿਲ ਜੂਗੀ ਬਾਅਦ ਚ ਮੁੜ ਕੇ ਕੱਖ ਵੀ ਨਹੀਂ। ਹੁਣ ਉਹ ਸਾਰੀ ਦਿਹਾੜੀ ਮੰਜੇ ਤੋੜਦਾ ਰਹਿੰਦਾ ਵਾ।
ਉਹ ਮੈਡਮ ਮੇਰਾ ਤੇ ਆਪ ਕਿਸੇ ਨੂੰ ਜੀ ਕਰਦਾ ਵਾ।
ਤੇ ਗੁੱਸਾ ਮੈਨੂੰ ਇੰਨਾ ਹੁੰਦਾ ਨਾ ਜਾ ਕੇ ਕਿਤੇ ਮੈਂ ਢੇਰਾਂ ਦੇ ਢੇਰ ਕੱਪੜੇ ਧੋਤੇ ਤੇ ਆਪਣੇ ਸਗੋਂ ਮੈਂ ਵਰਦੀ ਧੋਤੀ ਨਹੀਂ ਤੇ ਆਹ ਜੈਕਟ ਵੀ ਮੈਂ ਅੱਧੀਆਂ ਬਾਵਾਂ ਦੀ ਪਾ ਆਈ ਆ।
ਉਹ ਤੁਹਾਨੂੰ ਗਰਮੀ ਲੱਗਦੀ ਹੋਣੀ ਆ ਨਾ ਤਾਂ ਪਾਈ ਤੁਸੀਂ।
ਉਹਦੇ ਤੇ ਮੈਨੂੰ ਗੁੱਸੇ ਦੇ ਨਾਲ ਹੀ ਗਰਮੀ ਲੱਗਣ ਡਈ ਕਿ ਹੁਣ ਤੇ ਇੱਥੇ ਆਣ ਕੇ ਮੈਨੂੰ ਠੰਡ ਲੱਗਣ ਡਈ ਆ। ਤੇ ਇੱਕ ਉਹ ਜਿਹੜੀ ਅੰਦਰ ਬਿਠਾਲੀ ਆ ਇਹ ਬਕਣ ਨਹੀਂ ਡਈ।
ਪਰ ਮੈਡਮ ਕੋਈ ਨਹੀਂ ਬਕੂਗੀ ਦੋਵੇਂ ਜੀ ਇਕੱਠੇ ਹੀ ਬੋਲਣਗੇ।
ਚਲੋ ਫਿਰ ਮੈਂ ਜਾਨੀ ਉਧਰ।
ਆਓ ਜਾਓ। ਕੋਈ ਨਹੀਂ ਹੌਲਦਾਰ ਸ਼ਮਸ਼ੇਰ ਸਿੰਘ ਵੀ ਆਉਣ ਲੱਗਾ ਵਾ। ਉਹਨੂੰ ਕਰਾਉਣਾ ਦੁਆਲੇ ਇਹਦੇ।
ਆਇਆ ਉਹਨੇ ਤਾਂ ਸਾਡੇ ਦੁਆਲੇ ਵੀ ਆਣ ਕੇ ਹੋ ਜਾਣਾ ਵਾ।
ਉਹਨੇ ਸਾਡੇ ਦੁਆਲੇ ਕਾਹਦਾ ਆਉਣਾ ਵਾ?
ਕਿ ਤੁਸੀਂ ਕੀ ਕੀਤਾ ਉਦੋਂ ਦਾ?
ਕੋਈ ਗੱਲ ਨਹੀਂ ਚੰਗੀ ਤਰ੍ਹਾਂ ਟੌਰਚਰ ਕਰਿਓ ਉਹਨੂੰ ਹੁਣ।
ਨਾ ਨਾ ਮੈਡਮ ਹੁਣ ਨਾ ਮਾਰਿਓ ਹੁਣ ਨਾ ਮਾਰਿਓ।
ਤੇ ਬਕ ਪਾ ਮੇਰਾ ਕਿਹੜਾ ਜੀ ਕਰਨ ਡਿਆ ਮਾਰਨ ਨੂੰ? ਮੇਰੇ ਤੇ ਹੱਥ ਥੱਕ ਗਏ ਇੰਨੀ ਤੇਰੀ ਹੱਡੀ ਜਿਹੜੀ ਆ ਸਖਤ ਵਾ।
ਮੈਂ ਕੁਛ ਨਹੀਂ ਕੀਤਾ ਤੁਹਾਨੂੰ ਦੱਸਿਆ ਤੇ ਹੈਗਾ ਕੁਛ ਨਹੀਂ ਕੀਤਾ ਹੁਣ ਨਾ ਮਾਰਿਓ।
ਤੇ ਜੇ ਕੁਛ ਨਹੀਂ ਕੀਤਾ ਤੇ ਇੱਥੇ ਤੈਨੂੰ ਕਾਹਦੇ ਵਾਸਤੇ ਲੈਂਤਾ ਵਾ? ਤੇਰੇ ਕੋ ਕਿਹੜੀ ਸੀ ਗੋਡੀ ਕਰਾਉਣੀ ਸੀ?
ਤੁਸੀਂ ਗਲਤੀ ਨਾਲ ਲਿਆਂਦਾ ਮੈਂ ਕੁਛ ਨਹੀਂ ਕੀਤਾ ਮੈਨੂੰ ਜਾ ਹੁਣ ਨਾ ਮਾਰਿਓ ਹੁਣ ਨਾ ਮਾਰਿਓ ਹੁਣ ਨਾ ਮਾਰਿਓ।
ਹੈਂ?
ਨਾ ਮਾਰਿਓ ਨਾ ਮਾਰਿਓ ਨਾ ਮਾਰਿਓ ਮੈਡਮ ਨਾ ਮਾਰਿਓ ਨਾ ਮਾਰਿਓ।
ਮੂੰਹ ਤਾਂ ਕਰਕੇ ਤੇ ਮੇਰੇ ਨਾਲ ਅੱਖਾਂ ਨਾਲ ਅੱਖਾਂ ਰਲਾ ਤੇ ਮੈਨੂੰ ਫਟਾਫਟ ਦੱਸ।
ਕੁਛ ਨਹੀਂ ਕੀਤਾ ਮੈਡਮ ਮੈਂ ਕੁਛ ਨਹੀਂ ਕੀਤਾ। ਜਾ ਲੈਣ ਦਿਓ ਮੈਨੂੰ ਜਾ ਲੈਣ ਦਿਓ ਕੁਛ ਨਹੀਂ ਕੀਤਾ ਮੈਂ ਜਾ ਲੈਣ
ਕਿੱਥੇ ਜਾਣਾ ਦਈਏ ਹੈਂ? ਅਸੀਂ ਆਪਣੀ ਨੌਕਰੀ ਲਵਾਉਣੀ ਹੈ ਦੱਸ।
ਜਾ ਲੈਣ ਦਿਓ ਮੈਨੂੰ।
ਬੰਦਿਆਂ ਕੋ ਦੱਸ ਦੇ ਸਾਰੀਆਂ ਗੱਲਾਂ ਤੇ ਬਚ ਜੇਗੀ। ਆ ਜਿਹੜਾ ਤੇਰਾ ਹੈਗਾ ਵਾ ਨਾ ਥੋੜਾ ਬਹੁਤਾ ਸਰੀਰ ਬਚਿਆ ਨਹੀਂ ਤੇ ਇਹ ਵੀ ਤੋੜਨਾ ਪੈਣਾ ਈ ਓ।
ਮੈਂ ਜਦੋਂ ਕੁਛ ਕੀਤਾ ਨਹੀਂ ਦੱਸਾਂ ਕਿ ਮੈਂ ਕੁਛ ਨਹੀਂ ਕੀਤਾ ਵੀ।
ਪਤਾ ਨਹੀਂ ਕਾਹਦੀ ਹੱਡੀ ਬਣੀ ਆ ਤੇਰੀ। ਉਦੋਂ ਬੰਦਾ ਜ਼ੁਲਮ ਕਰਨ ਲੱਗਿਆ ਥੋੜਾ ਬਹੁਤਾ ਸੋਚ ਲੈਂਦਾ ਵਾ।
ਉਹਨਾਂ ਮੈਂ ਕੋਈ ਨਹੀਂ ਜ਼ੁਲਮ ਕੀਤਾ ਮੈਡਮ ਮੈਨੂੰ ਜਾ ਲੈਣ ਦਿਓ ਮੈਨੂੰ ਘਰ ਜਾ ਲੈਣ ਦਿਓ ਵੇਲੋ। ਮੈਨੂੰ ਘਰ ਜਾ ਲੈਣ ਦਿਓ।
ਸੱਚੋ ਸੱਚ ਦੱਸ ਦੇ ਕਿੱਥੇ ਗਾਇਬ ਕੀਤਾ ਉਹਨੂੰ ਤੂੰ?
ਕਿਤੇ ਨਹੀਂ ਕੀਤਾ ਮੈਡਮ ਕਿਤੇ ਨਹੀਂ ਕੀਤਾ ਉਹ ਆਪੇ ਚਲ ਗਿਆ ਸੀ।
ਆਪੇ ਕਿੱਥੇ ਚੱਲ ਗਿਆ ਸੀ?
ਜਾ ਲੈ
ਨੌਕਰੀ ਤੇ ਤੂੰ ਕਰਦੀ ਸੀ ਨਾ ਉਹਦੇ ਕੋਲ।
ਪਰ ਮੈਂ ਥੋੜੀ ਨਾ ਉਹਨੂੰ ਕਿਤੇ ਭੇਜਿਆ ਵਾ ਜਾ ਲੈਣ ਦਿਓ ਮੈਡਮ ਮੈਨੂੰ ਵੇਖ ਲਓ। ਹੌਲੀ ਮੈਡਮ ਵੀ ਜਾ ਲੈਣ ਦਿਓ ਮੈਨੂੰ।
ਕਿਉਂ ਮੈਡਮ ਬਣੀ ਗੱਲ?
ਇਹ ਨਹੀਂ ਬਕਦੀ ਸਰ ਜੀ ਮੇਰੇ ਹੱਥ ਦੁਖਣੇ ਲਾਤੇ ਇਹਨੇ।
ਠੀਕ ਹੈ। ਕੀ ਗੱਲ ਹੋ ਗਈ? ਮੈਂ ਕਰੰਟ ਮਾਰਦਾ ਕੁਰਸੀ ਪਰੇ ਲਈ ਜਾਂਦੇ ਇਹਦੇ।
ਨਹੀਂ ਸਰ ਜੀ ਇਹੋ ਜਿਹੀ ਕੋਈ ਗੱਲ ਨਹੀਂ ਆ। ਵੇਖਣ ਵਾਲਾ ਕੀ ਆਖੂਗਾ? ਗੱਲਾਂ ਤੇ ਝੱਟ ਲੋਕੀ ਬਣਾ ਲੈਂਦੇ ਆ।
ਇਹ ਤੇ ਗੱਲ ਹੈਗੀ ਆ।
ਉਦਾਂ ਹੀ ਪੰਜਾਬ ਪੁਲਿਸ ਬਦਨਾਮ ਕੀਤੀ ਆ ਸਾਰਿਆਂ ਨੇ।
ਹੂੰ ਹੂੰ
ਰਹਿੰਦੇ ਭਾਵੇਂ ਆਪਾਂ ਇਕੱਠੇ ਭੈਣ ਭਰਾਵਾਂ ਵਾਂਗ ਹੀ ਹੱਸਦੇ ਆ ਖੇਡਦੇ ਆ ਇਕੱਠੇ ਚਾਹ ਪੀਂਦੇ ਆ ਤੇ ਗੱਲ ਬਣਾਉਣ ਵਾਲੇ ਝੱਟ ਬਣਾ ਲੈਂਦੇ ਭਾਵੇਂ ਹੁਣ ਉਹ ਬਗਾਨਾ ਤੇ ਕੋਈ ਨਹੀਂ ਬਣਾਉਂਦਾ ਕੋਈ ਪਿੰਡ ਪੁੰਡ ਤਾਂ ਹੀ ਟੱਕਰ ਪੈਂਦਾ ਵਾ।
ਹੂੰ ਹੂੰ ਇਹ ਤੇ ਗੱਲ ਹੈਗੀ ਆ। ਹਾਂਜੀ ਇਹ ਤੇ ਗੱਲ ਹੈਗੀ ਆ।
ਉਹਨਾਂ ਨੇ ਕਹਿਣਾ ਘਰੋਂ ਡਿਊਟੀ ਕਰਨ ਜਾਂਦੀ ਆ ਤੇ ਉੱਥੇ ਹੋਰ ਅਹ, ਹੱਸਦੇ ਖੇਡਦੇ ਕਈ ਗੱਲਾਂ ਬਣਾ ਲੈਂਦੇ ਤੁਹਾਨੂੰ ਪਤਾ ਹੀ ਆ ਫਿਰ।
ਹੂੰ ਇੱਕ ਸਾਡੇ ਸਾਹਿਬ ਪਤਾ ਨਹੀਂ ਕਿੱਥੇ ਰਹਿ ਗਏ ਅੱਜ ਆਏ ਨਹੀਂ ਅਜੇ ਤੱਕ।
ਕੋਈ ਨਹੀਂ ਆ ਜਾਂਦੇ ਆ।
ਮੈਨੂੰ ਫੋਨ ਆਇਆ ਕਿ ਮੈਂ ਆ ਚੱਲਿਆ ਤੇ ਕਦੋਂ ਦਾ ਫੋਨ ਆਇਆ ਹਜੇ ਤੱਕ ਆਏ ਨਹੀਂ।
ਏਦਾਂ ਕਰੋ ਸਰ ਜੀ ਥੋੜੀ ਥੋੜੀ ਚਾਹ ਹੀ ਮੰਗਾ ਲਓ ਲਾਚੀਆਂ ਲੂਚੀਆਂ ਪਵਾ ਕੇ ਤੇ ਅਦਰਕ ਉਦਰਕ ਹਨਾ ਠੰਡ ਬਹੁਤ ਆ ਨਾਲੇ ਤੇ ਇਹਨਾਂ ਨੇ ਥਕਾ ਛੱਡਿਆ ਵਾ।
ਚਲੋ ਮੈਂ ਕਰਦਾ ਫੋਨ। ਇਹਨਾਂ ਦਾ ਜ਼ੋਰ ਲਵਾਤਾ ਸਾਡਾ ਤੇ।
ਤੇ ਨ- ਨਾਲੇ ਚਾਹ ਦੇ ਨਾਲ ਕੁਝ ਮੰਗਵਾ ਵੀ ਲਿਓ।
ਕੀ ਖਾਓਗੇ ਸਮੋਸੇ ਜਾਂ ਬ੍ਰੈਡ?
ਨਹੀਂ ਸਮੋਸੇ ਤੇ ਨਹੀਂ ਖਾਣੇ ਕੋਈ ਚੰਗੀ ਚੀਜ਼ ਮੰਗਾ ਲਿਓ ਵਧੀਆ ਜੀ
ਚੰਗੀ ਤੇ ਬ੍ਰੈਡ ਸਮੋਸੇ ਜਾਂ ਬਿਸਕੁਟ ਹੀ ਆ।
ਚਲੋ ਠੀਕ ਆ ਸਮੋਸੇ ਮੰਗਾ ਲਿਓ ਫਿਰ।
ਹੈਲੋ ਸ਼ਾਮ ਲਾਲ ਦੋ ਕੱਪ ਦੁੱਧ ਪੱਤੀ ਭੇਜੀ। ਹਾਂ ਸਮੋਸੇ ਭੇਜੀ ਦੋ ਨਾਲ। ਹਾਂ ਛੇਤੀ ਲਈ। ਲਾਚੀਆਂ ਪਾ ਲਈ ਵਿੱਚ ਮਾਸਾ। ਆਹੋ ਅਦਰਕ ਵੀ ਪਾ ਲਈ ਚੰਗੀ ਤਰ੍ਹਾਂ ਕੁੱਟ ਕੇ। ਚੱਲ ਠੀਕ ਹੈ ਛੇਤੀ ਭੇਜ ਫਿਰ ਆਉਣ ਲੱਗਾ ਜੀ।
ਉੱਦਾਂ ਨਾ ਸਰ ਜੀ ਸ਼ਾਮ ਲਾਲ ਦੀ ਚਾਹ ਨੇ ਨਹੀਂ ਸਾਨੂੰ ਇੱਥੋਂ ਟ੍ਰਾਂਸਫਰ ਸਾਡੀ ਕਰਾਉਣੀ।
ਉਹ ਚੱਲ ਵਧੀਆ ਆ।
ਤੇ ਜੇ ਹੋ ਵੀ ਗਈ ਨਾ ਤਾਂ ਅਸੀਂ ਫੇਰ ਇੱਥੇ ਆ ਜਾਣਾ ਵਾ।
ਇੱਥੇ ਇੱਥੇ ਹੀ ਆਉਣਾ ਵਾ ਅਸੀਂ।
ਇੰਨੀ ਵਧੀਆ ਚਾਹ ਬਣਾਉਂਦਾ ਵਾ ਕਿਤੇ ਦੁੱਧ 'ਚ ਪੱਤੀ ਪਾ ਕੇ ਲਿਆਉਂਦਾ
ਮੈਂ ਨਾ ਰੂਹ ਖੁਸ਼ ਹੁੰਦੀ ਚਾਹ ਪੀ ਲਈ ਸੀ ਨਾ ਘਰ ਦਾ ਹੀ ਚੇਤਾ ਭੁੱਲ ਜਾਂਦਾ ਵਾ।
ਹੂੰ।
ਘਰ ਤੇ ਪਤਾ ਕਿ ਕਾਹਵਾ ਹੀ ਮਿਲਣਾ ਜਾਂਦਿਆਂ ਨੂੰ।
ਸਹੀ ਗੱਲ ਆ।
ਲੱਗਾ ਕੁਝ ਪਤਾ ਇਹਨਾਂ ਨੂੰ ਬਕੇ ਬੁਕੇ ਕੁਝ?
ਉਹ ਨਹੀਂ ਜਨਾਬ ਤੁਹਾਨੂੰ ਤੇ ਉਹਦਾ ਪਤਾ ਹੀ ਆ ਉਹਦੇ ਰਾੜ ਪਈ ਆ ਪੀੜ ਨਾਲ ਤੇ ਅੱਗੇ ਮਰਨ ਦਿਆ ਆ ਮਾੜੀ ਜੀ ਹੁਣ ਬੈਲਟ ਫੇਰੀ ਸੀ ਤੇ ਫਿਰ ਵੀ ਹੋ ਗਿਆ ਵਾ।
ਆਹੋ। ਹੂੰ। ਅੱਛਾ। ਠੀਕ ਹੈ ਤੋ ਲੇਡੀ?
ਉਹ ਵੀ ਨਹੀਂ ਬੋਲਦੀ ਸਰ ਜੀ ਉਹ ਤੇ ਸੱਚੀ ਇੰਨੀ ਸਖਤ ਮਿੱਟੀ ਦੀ ਬਣੀ ਆ ਨਾ ਕੋਈ ਗੱਲ ਹੀ ਨਹੀਂ ਕਰਨ ਵਾਲੀ।
ਹੂੰ
ਇੰਨਾ ਉਹਨੂੰ ਕੁੱਟਿਆ ਇੰਨਾ ਉਹਨੂੰ ਕੁੱਟਿਆ ਤਾਂ ਉਹ ਬਕਦੀ ਨਹੀਂ ਆ ਤੇ।
ਉਹਦੇ ਝਾਟਾ ਜਿਹਾ ਖਿਲਾਰਨਾ ਸੀ ਨਾ ਉਹਦਾ ਸਾਰਾ।
ਬਥੇਰਾ ਸਰ ਜੀ ਖਿਲਾਰਿਆ ਵਾ ਅਸੀਂ ਥੱਕ ਗਏ ਆ ਪਰ ਉਹ ਨਹੀਂ ਥੱਕੀ ਕੁੱਟ ਖਾ ਖਾ ਕੇ।
ਹੂੰ ਤੇ ਇਹ ਕੀ ਕਹਿੰਦਾ ਘਰ ਵਾਲਾ ਦਾ?
ਇਹ ਤਾਂ ਜੀ ਆਖੀ ਨਾ ਨਹੀਂ ਜੀ ਮੈਂ ਕੁਛ ਨਹੀਂ ਕੀਤਾ ਮੈਂ ਕੁਛ ਨਹੀਂ ਕੀਤਾ। ਹਜੇ ਅਸੀਂ ਨਰਮੀ ਰਹੇ ਵਰਤਣ। ਮੈਂ ਚੱਲ ਥੋੜਾ ਜਿਹਾ ਸ਼ਾਇਦ ਬਾਗੀ ਪਵੇ ਪਰ ਜਾਪਦਾ ਸਖਤਾਈ ਵਰਤਣੀ ਪੈਣੀ ਆ ਹੁਣ।
ਚਲੋ ਹਿਸਾਬ ਨਾਲ ਥੋੜਾ ਜਿਹਾ।
ਉਹ ਜ਼ਿਆਦਾ ਫਿਰ ਸਾਰਾ ਅਸੀਂ ਤਾਂ ਵੀ ਨਾ ਕੀਤਾ ਕਿ ਜਨਾਬ ਇੱਥੇ ਹੈ ਨੀ ਗੇ ਜੇ ਮਰ ਮੁਰ ਗਿਆ ਹੋਰ ਨਾ ਸਿਆਪਾ ਪੈ ਜੇ।
ਚਲੋ ਵਗ ਜਾਣਾ ਨਾ ਕੋਈ ਗੱਲ ਨਹੀਂ।
ਨਹੀਂ
ਬਾਕੀ ਸ਼ਮਸ਼ੇਰ ਸਿੰਘ ਆਉਣ ਲੱਗਾ ਵਾ ਨਾ ਤੁਹਾਨੂੰ ਪਤਾ ਮਨਾ ਲੈਣਾ ਵਾ।
ਆਹੋ ਨਹੀਂ ਉਹਨੂੰ ਮਨਾਊਗਾ ਫਿਰ।
ਹਾਏ ਉਹ ਤੇ ਫਿਰ ਤੁਹਾਨੂੰ ਪਤਾ ਉਹ ਤੇ ਬਹੁਤ ਜ਼ਿਆਦਾ ਟੌਰਚਰ ਕਰਦੇ ਹੁੰਦੇ ਆ ਤੇ ਇਹ ਚੰਗੇ ਹੋਣ ਤੇ ਇਹ ਪਹਿਲਾਂ ਹੀ ਬਕ ਪੈਣ।
ਉਹ ਤੇ ਮਰਿਆ ਮਰਿਆ ਨੂੰ ਬੁਲਾ ਲੈਂਦਾ ਵਾ। ਚਲੋ ਕੋਈ ਨਹੀਂ ਵੇਖਦੇ ਆ ਜੀ ਹੂੰ ਹੂੰ
ਵਗ ਜਾਣਾ ਵਗ ਜਾਣਾ ਇਹਨਾਂ ਨੇ ਜਿਹੜੇ ਹਿਸਾਬ ਨਾਲ ਤੁਸੀਂ ਦੱਸਣਾ ਵਗ ਜਾਣਾ।
ਹੂੰ
ਲੱਗੂਗਾ।
ਬਾਕੀ ਸਰ ਜੀ ਇਹਨਾਂ ਦੀ ਮਰਜ਼ੀ ਆ ਜੇ ਜਿੰਨੇ ਦਿਨ ਬਹਿਣਾ ਇਹ ਬੈਠੇ ਰਹਿਣ ਫਿਰ ਕੁੱਟ ਖਾਂਦੇ ਰਹਿਣ ਤੇ ਬਕ ਜਾਣਗੇ ਤੇ ਫਿਰ ਮਨ ਨਾਲ ਬਹਿ ਤੇ ਜਾਣਗੇ ਨਾ ਜੇਲ੍ਹ 'ਚ।
ਚਲੋ ਕੋਈ ਨਹੀਂ
ਉੱਥੇ ਰੋਟੀ ਪਾਣੀ ਦਾਲ ਪਾ- ਪਾਣੀ ਖਾਈ ਜਾਣਗੇ ਤੇ ਪਰ ਜਿੰਨਾ ਚਿਰ ਨਹੀਂ ਬਕਦੇ ਫਿਰ ਛਿੱਤਰ ਹੀ ਆ ਜਿੰਨੇ ਮਰਜ਼ੀ ਖਾਈ ਜਾਣ।
ਸਾਰੀ ਜਿੰਨੀ ਤਹਿਕੀਕਾਤ ਕੀਤੀ ਹੈ ਇਹੀ ਦੋਸ਼ੀ ਹੈ।
ਆਹ ਯਾਰ ਇਹ ਜਿੰਨੇ ਵੀ ਸਬੂਤ ਆ ਇਹਨਾਂ ਵੱਲ ਹੀ ਇਸ਼ਾਰਾ
ਹੂੰ
ਇਹਨਾਂ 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 ਸਾਰਾ ਕਰਦੇ
ਕਰਦੇ ਆ। ਬਕਣਗੇ ਕੋਈ ਗੱਲ ਨਹੀਂ ਮੈਡਮ।
ਉਹ ਬਾਕੀ ਸਾਡਾ ਉਹ ਰਿਸ਼ਤੇਦਾਰੀ ਦਾ ਕੰਮ ਹੋਣਾ ਫਿਰ ਮੈਨੂੰ ਇਹ ਆ ਵੀ ਟੈਨਸ਼ਨ ਬੜੀ ਆ ਉਹਦੀ ਕੁੜੀ ਦੀ।
ਹੂੰ ਹੂੰ ਕੋਈ ਗੱਲ ਨਹੀਂ ਜੀ ਤੁਸੀਂ
ਹੂੰ।
ਤਾਂ ਹੀ ਮੈਂ ਤੁਹਾਨੂੰ ਕਿਹਾ
ਚਿੰਤਾ ਨਾ ਕਰੋ ਇੱਕ ਦੋ ਦਿਨ ਤੱਕ ਵਗ ਜਾਣਗੇ।
ਠੀਕ
ਹਾਂਜੀ
ਮੈਂ ਕਹਿੰਦੀ ਜ਼ੁਲਮ ਕਰਨ ਲੱਗਿਆ ਥੋੜਾ ਬਹੁਤਾ ਵਿਚਾਰ ਨਹੀਂ ਕਰਦੇ ਵੀ ਉਹਨੂੰ ਇਹਨਾਂ ਨੇ ਗਾਇਬ ਕਰਤਾ ਤੇ ਉਹਦੇ ਨਿਆਣੇ ਵਿਚਾਰੇ ਕੀ ਕਰਦੇ
ਚਲੋ ਮਾਂ ਨਾ ਤੁਹਾਡੇ ਤੇ
ਵੇਖੋ ਜਨਾਬ
ਹੋਣਗੇ
ਮੇਰੇ ਤੋਂ ਵੇਖੀ ਨਹੀਂ ਜਾਂਦੀ ਜਨਾਨੀ
ਜਿਹੜੀ ਥਾਲੀ 'ਚ ਖਾਧਾ ਉਸੇ ਸੇ ਕਰਤਾ।
ਹਾਂ।
ਜਨਾਨੀ ਰੋਂਦੀ ਵੇਖੀ ਨਹੀਂ ਜਾਂਦੀ ਵੇਖੋ ਨਿੱਕਾ ਜਿਹਾ ਬੱਚੇ ਨਿੱਕੇ ਨਿੱਕੇ ਬੱਚਾ ਵਾ ਉਹਦਾ।
ਹੂੰ ਹੂੰ।
ਹਾਏ, ਹੁਣ ਕੀ ਬਣੂਗਾ ਮੇਰੇ ਨਾਲ? ਇਹਨਾਂ ਨੇ ਤੇ ਪਹਿਲਾਂ ਹੀ ਬੜਾ ਮੈਨੂੰ ਕੁੱਟਿਆ ਵਾ ਤੇ। ਮੈਡਮ ਕਹਿਣ ਡਈ ਹੋਰ ਟੋਰਚਰ ਕਰੋ ਇਹਨੂੰ। ਮੇਰੇ ਕੋਲ ਤੇ ਪਹਿਲਾਂ ਹੀ ਨਹੀਂ ਸਿਹਾ ਜਾਣ ਡਿਆ। ਤੇ ਜੇ ਇਹਨਾਂ ਨੇ ਮੇਰੀ ਕੁੱਟ-ਕੁੱਟ ਕੇ ਲੱਤ ਬਾਂਹ ਤੋੜਤੀ ਤੇ ਮੇਰੀ ਧੀ ਦਾ ਕੀ ਬਣੂਗਾ? ਉਹਨੂੰ ਕੌਣ ਸਾਂਭੂਗਾ? ਨਹੀਂ ਤੇ ਨਾ ਇੱਦਾਂ ਕਰਦੀ ਆ, ਮੈਡਮ ਨਾਲ ਗੱਲ ਕਰਦੀ ਆ ਵੀ ਮੈਡਮ ਜੇ ਮੈਂ ਸਾਰਾ ਕੁਝ ਦੱਸਦਾ ਤੁਹਾਨੂੰ ਬਕ ਪਾਂ ਤੇ ਮੈਨੂੰ ਸਜ਼ਾ ਤਾਂ ਨਾ ਹੋਏਗੀ। ਪਰ ਜੇ ਮੈਂ ਦੱਸਤਾ ਫਿਰ ਸਾਬੀ ਨੂੰ ਨਾ ਸਜ਼ਾ ਹੋ ਜੇ। ਚੱਲ ਸਾਬੀ ਨੂੰ ਤੇ ਵੈਸੇ ਸਜ਼ਾ ਹੋਣੀ ਹੋਣੀ ਜੇ ਮੈਂ ਨਾ ਵੀ ਦੱਸਾਂ ਤੇ, ਕਿਉਂਕਿ ਉਹਨੇ ਆਪਣੇ ਕਰਮ ਹੀ ਇੱਦਾਂ ਦੇ ਕੀਤੇ, ਉਹਨੂੰ ਤੇ ਕਰਮਾਂ ਦੀ ਸਜ਼ਾ ਮਿਲਣੀ ਮਿਲਣੀ ਆਪਣੇ ਦੀ। ਮੈਡਮ ਨੂੰ ਪੁੱਛਦੀ ਆ ਵੀ ਕੀ ਕਹਿੰਦੇ ਆ, ਨਹੀਂ ਤੇ ਬਾਕੀ ਪੈਣੀ ਮੇਰੇ ਕੋਲ ਨਹੀਂ ਹੋਰ ਸਿਹਾ ਜਾਣਾ। ਜੇ ਇਹਨਾਂ ਨੇ ਹੋਰ ਮੈਨੂੰ ਕੁੱਟਿਆ, ਮੈਂ ਤੇ ਮੇਰੀ ਤੇ ਜਾਨ ਨਿਕਲ ਜਾਣੀ ਆ। ਕਰਦੀ ਆ ਮੈਡਮ ਨਾਲ ਗੱਲ।